ਕਹਿੰਦਾ ਜੀ ਵਧਾਈਆਂ ਹੋਣ ਤੁਹਾਨੂੰ ਮੈਂ ਕਿਹਾ ਕੀ ਅਮਰਤਪਾਲ ਜੀ ਕਹਿੰਦਾ ਐਨਐਸਐ ਵੀ ਵਧਾ ਦੇ ਹੁਣ ਇਹਨਾਂ ਨੂੰ ਤੁਸੀਂ ਦੇਖੋ ਵੀ ਲਖਣ ਕਿੰਨਾ ਕਹੇ ਅਮਰਤਪਾਲ ਦਾ ਮੈਂ ਇਨਸਾਨ ਹੋਣ ਦੇ ਨਾਂ ਤੇ ਕੋਈ ਵਿਰੋਧ ਨਹੀਂ ਕਰਦਾ ਅਮਰਤਪਾਲ ਜੀ ਨੇ ਜਿਹੜੀਆਂ ਹਰਕਤਾਂ ਨੇ ਵਿਰੋਧ ਉਹਦਾ ਹੋ ਰਿਹਾ ਕੱਲ ਨੂੰ ਅਮਰਤਪਾਲ ਜੇ ਸਭਧਾਨ ਦੀ ਸੌ ਚੁੱਕ ਕੇ ਐਮਪੀ ਬਣ ਕੇ ਕੋਈ ਵਧੀਆ ਕੰਮ ਕਰਦਾ ਪੰਜਾਬ ਦੇ ਵਿੱਚ ਕੋਈ ਪੰਥ ਪੰਥਕ ਧਿਰ ਖੜੀ ਹੁੰਦੀ ਹੈ ਉਹਦੇ ਸਲੰਘਾ ਵੀ ਕੀਤੀ ਜਾਓ ਜਿਹੜੀ ਐਨਐਸਏ ਪੰਜਾਬ ਗਵਰਨਮੈਂਟ ਨੇ ਵਧਾਈ ਹੈ ਉਹਦੇ ਪਿੱਛੇ ਕਾਰਨ ਕੀ ਹੈ ਕਿ ਰਿਪੋਰਟ ਮੰਗੀ ਹੋਣੀ ਹੈ ਉਹਨਾਂ ਨੇ ਕਿਹਾ ਹੋਣਾ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਹੈ ਇਸ ਕਰਕੇ ਇਹਨੇ ਸੇ ਬਤਾ ਦੇ ਮੈਂ ਜਿਹੜੀ ਅੱਜ ਗੱਲ ਕੀਤੀ ਹੈ ਨਾ ਤੇ ਇਹ ਜਿਹੜੇ ਸੂਰਮੇ ਨੇ ਪੰਜਾਬ ਦੇ ਇਹ ਸੂਰਮੇ ਨਾ ਹੁਣ ਇਹ ਚਾਹੁੰਦੇ ਆ ਵੀ ਅਮਰਤਪਾਲ ਦਾ ਸ਼ਹੀਦ ਰਹਾ ਨਾ ਹੋਵੇ ਹੁਣ ਇਹਨਾਂ ਕੋਈ ਨਾ ਕੋਈ ਹੋਰ ਜਰਨੈਲ ਲਬੇ ਕਿਉਂਕਿ ਜ਼ਿਆਦਾਤਰ ਜਿਹੜੇ ਬੇਲੜ ਨੇ ਜਦੋਂ ਕੋਈ ਨਾ ਕੋਈ ਮਹਿਮਨ ਚੱਲ ਪੈਂਦੀ ਹੈ ਫਿਰ ਪ੍ਰਸ਼ਾਦਾ ਪਾਣੀ ਵਧੀਆ ਮਿਲ ਜਾਂਦਾ ਹੈ ਨਸ਼ਾ ਮਿਲ ਜਾਂਦਾ ਹੈ ਇਹਨਾਂ ਨੂੰ ਗੰਦ ਪਾਉਣ ਵਾਸਤੇ ਟਾਈਮ ਮਿਲ ਜਾਂਦਾ ਹੈ ਤੇ ਇਹਨਾਂ ਸੂਰਮਿਆਂ ਨੇ ਜਿਨ੍ਹਾਂ ਪੰਜਾਬ ਦਾ ਬੇੜਾ ਘਰ ਕੀਤਾ ਬਾਲ ਕਬਜੀ ਦਾ ਖਾਲਸਾ ਬਾਲ ਕਬਜੀ ਕੀ ਫਤਿਹ ਜਿਹੜੇ ਸਾਡੇ ਪੰਜਾਬ ਦੇ ਵਿੱਚ ਭੜੰਮ ਚੌਧਰੀ ਨੇ ਖਾਸ ਕਰਕੇ ਸਿੱਖਾਂ ਦੇ ਵਿੱਚ ਮੈਂ ਉਹਨਾਂ ਦੀ ਅੱਜ ਗੱਲਬਾਤ ਕਰ ਰਹੀ ਹਾਂ ਇਹਨਾਂ ਦੀ ਜਵਾਨ ਤੇ ਜਾਂ ਤਾਂ ਸ਼ਬਦ ਹੋਣਗੇ ਸਾਨੂੰ ਬਾਜਾਂ ਵਾਲੇ ਦੀ ਲੋੜ ਹੈ ਜਾਂ ਕਹਿਣਗੇ ਸਾਨੂੰ ਭਿੰਡਰਾਂ ਵਾਲੇ ਦੀ ਲੋੜ ਹੈ ਹੁਣ ਕਹਿਣਗੇ ਸਾਨੂੰ ਅਮਰਪਾਲ ਦੀ ਲੋੜ ਹੈ ਕੋਈ ਕਹੋ ਸਾਨੂੰ ਦੀਪ ਸਿੱਧੂ ਦੀ ਲੋੜ ਹੈ ਜਾਨਿ ਕਿ ਇਹਨਾਂ ਨੇ ਆਪ ਨਹੀਂ ਕੱਖ ਵੀ ਕਰਨਾ ਦੂਜਿਆਂ ਦਾ ਸਹਾਰਾ ਲੈਣਾ ਦੂਜਿਆਂ ਦੇ ਨਾਂ ਤੇ ਲੋਕਾਂ ਨੂੰ ਭੜਕਾਉਣਾ ਇਹ ਉਹ ਲੋਕ ਨੇ ਇੱਕ ਉਦਾਹਰਨ ਦੇਣੀ ਹੈ ਥੋੜਾ ਜਿਹਾ ਸਮਝ ਭਿੰਡਰਾਂ ਵਾਲੇ ਦੀ ਫੋਟੋ ਦੇ ਪਿੱਛੇ ਖੜ ਕੇ ਇਹ ਲੋਕਾਂ ਨੂੰ ਗੁਮਰਾਹ ਕਰਦੇ ਇਹ ਉਹ ਕਿਰਲੀਆਂ ਨੇ ਛਿਪਕਲੀਆਂ ਤੁਹਾਡੇ ਘਰਾਂ ਵਿੱਚ ਵੀ ਹੈਗੀਆਂ ਜਿੰਨੇ ਵੀ ਕੀੜੇ ਮਕੌੜੇ ਹੁੰਦੇ ਨੇ ਨਾ ਮੱਖੀਆਂ ਮੱਛਰ ਉਹਦੇ ਨਾਲ ਕਿਰਲੀਆਂ ਢਿੱਡ ਭਰ ਲੈਂਦੀਆਂ ਨੇ ਤੇ ਫਿਰ ਜਿਹੜੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇ ਆਪਣੇ ਘਰਾਂ ਦੇ ਵਿੱਚ ਉਹਨਾਂ ਦੇ ਪਿੱਛੇ ਲੁਕ ਜਾਂਦੇ ਤੇ ਇਹ ਉਹੀ ਸੂਰਮੇ ਨੇ ਜਿਹੜੇ ਭਿੰਡਰਾਂ ਵਾਲੇ ਦੇ ਨਾਮ ਤੇ ਜਾਂ ਬਾਬਾ ਦੀਪ ਸਿੰਘ ਦੇ ਨਾਮ ਤੇ ਤੇ ਜਾਂ ਦੀਪ ਸਿੱਧੂ ਦੇ ਨਾਮ ਤੇ ਤੇ ਜਾਂ ਅਮਰਤਪਾਲ ਦੇ ਨਾਮ ਤੇ ਬਸ ਕਹਿੰਦੇ ਰਹਿਣਗੇ ਸਾਨੂੰ ਤੇਰੀ ਲੋੜ ਐ ਤੇਰੇ ਤੋਂ ਬਿਨਾ ਕੌਮ ਬਸਦੀ ਨਹੀਂ ਤੇ ਜ਼ਰੂਰੀ ਐ ਬਾਜਾਂ ਵਾਲਿਆ ਭਿੰਡਰਾਂ ਵਾਲਿਆ ਛੇਤੀ ਆ ਜਾ ਤੇਰੇ ਤੋਂ ਬਿਨਾ ਕੌਮ ਮਰ ਚਲੀ ਐ ਬੱਦ ਨਹੀਂ ਸਕਦੀ ਜਾਨੀ ਕਿ ਬਸ ਇੰਨੀ ਕਿ ਇਹਨਾਂ ਦੀ ਸੂਰਮਗਤੀ ਐ ਤੇ ਦੂਜੀ ਗੱਲ ਜਦੋਂ ਕੋਈ ਬੰਦਾ ਇਹਨਾਂ ਨੂੰ ਦਲੀਲ ਦੇ ਨਾਲ ਸਮਝਾਵੇ ਜਾ ਦਲੀਲ ਦੇ ਨਾਲ ਗੱਲ ਕਰੇ ਉਦੋਂ ਫਿਰ ਇਹ ਤੁਸੀਂ ਇਹਨਾਂ ਦੇ ਕਮੈਂਟ ਪੜ੍ਹ ਕੇ ਦੇਖਿਆ ਕਰੋ ਦੇ ਗਾਲ ਦੇ ਗਾਲ ਦੇ ਗਾਲ ਦੇ ਗਾਲ ਸਭ ਤੋਂ ਜ਼ਿਆਦਾ ਜੇ ਇਹ ਗਾਲ ਕੱਢਦੇ ਨੇ ਨਾ ਮੈਨੂੰ ਕੱਢਦੇ ਆ ਕਿਉਂ ਕੱਢਦੇ ਆ ਕਿਉਂਕਿ ਮੈਂ ਜਿਹੜੀ ਗੱਲ ਕਹਿੰਦਾ ਉਹਦਾ ਜਵਾਬ ਇਹਨਾਂ ਕੋਲ ਹੁੰਦਾ ਨਹੀਂ ਫਿਰ ਇਹਨਾਂ ਨੇ ਬਸ ਕਮੈਂਟ ਬਾਕਸ ਦੇ ਵਿੱਚ ਜਾਂ ਤਾਂ ਮੇਰੀ ਕੋਈ ਤਸਵੀਰ ਬਣਾ ਦੇਣੀ ਹੈ ਕੁੱਤੇ ਦਾ ਮੂੰਹ ਲਾ ਕੇ ਢੇਡ ਦਾ ਮੂੰਹ ਲਾ ਕੇ ਹੋਰ ਕਈ ਤਰ੍ਹਾਂ ਦੀਆਂ ਤੇ ਜਾਂ ਫਿਰ ਫੋਨ ਕਰਨਗੇ ਤੂੰ ਇੰਨਾ ਯੋਂ ਬਕਵਾਸ ਕਰਦਾ ਹੈ ਗਿਆਨੀ ਪਹਿਲਾਂ ਪਹਿਲਾਂ ਬਤਾ ਕਹਿਣਗੇ ਗਿਆਨੀ ਜੀ ਰਾਜਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਪਰਿਵਾਰ ਠੀਕ ਹੈ ਪਿਆਰਿਓ ਸਿਮਰਨ ਕਰਦੇ ਹੋ ਪਿਆਰਿਓ ਤੁਸੀਂ ਜੀਵਨ ਵਧੀਆ ਚੱਲਦਾ ਪਿਆਰਿਓ ਜਣ ਕੇ ਇੰਨਾ ਮਿੱਠਾ ਬੋਲਣਗੇ ਜਦੋਂ ਮੈਂ ਨੂੰ ਕਹਿਣਾ ਵੀ ਤੂੰ ਨਾਂ ਦੱਸ ਤੇਰਾ ਫੋਨ ਜਿਹੜਾ ਹੈ ਉਹਦੀ ਐਡੀਸ਼ਨ ਹੋ ਨਹੀਂ ਹੋ ਰਹੀ ਤੇਰੀ ਫੋਟੋ ਸ਼ੋ ਨਹੀਂ ਹੋ ਰਹੀ ਫਿਰ ਕਹਿਣਗੇ ਤਾਂ ਕੀ ਲੈਣਾ ਫਿਰ ਗੱਲ ਕਰਨਗੇ ਜਾਨੀ ਕਿ ਇਹ ਉਹ ਸ਼ੁਰੂ ਮੇ ਨੇ ਜਿਹੜੇ ਆਪਣੀ ਆਈਡੀ ਤੇ ਆਪਣੇ ਫੋਟੋ ਵੀ ਨਹੀਂ ਲਾ ਸਕਦੇ ਐਨੇ ਡਰਪੋਕ ਨੇ ਆ ਇਹਨਾਂ ਦੀ ਕਰਦੂਤ ਹੈ ਮੈਂ ਕਿ ਹੈਂਡਿਕੈਪ ਬੰਦਾ ਔਰ ਮੈਂ ਕਿਸੇ ਨੂੰ ਗਾਲ ਨਹੀਂ ਕੱਢਦਾ ਕਿਸੇ ਨੂੰ ਮੈਂ ਧਮਕੀ ਨਹੀਂ ਦਿੰਦਾ ਆਪਾਂ ਕੇਵਲ ਗੱਲ ਕਰਦੇ ਹਾਂ ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਸਾਹਮਣੇ ਇੱਕ ਤਖਤ ਤੇ ਬੈਠਾ ਰਾਜਾ ਗੁਰੂ ਪਾਸ਼ਾ ਨੂੰ ਸੰਬੋਧਨ ਹੁੰਦੇ ਤੇ ਉਹ ਰਾਜਾ ਜਿਹੜਾ ਪਰਜਾ ਦੇ ਲਾਇਕ ਨਾ ਹੋਵੇ ਉਹਦਾ ਰਾਜ ਭਾਗ ਚੰਗਾ ਨਾ ਹੋਵੇ ਉਹਨੂੰ ਲਾਣਤਾ ਅੱਜ ਵੀ ਪੈਂਦੀਆਂ ਨੇ ਤੇ ਉਦੋਂ ਗੁਰੂ ਸਾਹਿਬ ਨੇ ਰਾਜੇ ਸ਼ੀ ਮੁਕਦਮ ਕੁੱਤੇ ਸ਼ਬਦ ਵਰਤੇ ਤੇ ਅਸੀਂ ਤਾਂ ਉਹ ਸ਼ਬਦ ਨਹੀਂ ਵਰਤੇ ਮੈਂ ਤਾਂ ਬੜੇ ਪਿਆਰ ਨਾਲ ਅੱਦੇ ਬੁਲਾ ਕੇ ਸ਼ੁਰੂ ਕਰਨਾ ਅੱਦੇ ਬੁਲਾ ਕੇ ਸਮਾਪਤ ਕਰਨਾ ਜਿਹੜੇ ਕਰਤੂਤ ਹੁੰਦੇ ਆ ਉਹ ਮੈਂ ਥੋੜੀ ਬਹੁਤ ਦੱਸ ਦੇਣਾ ਹੁਣ ਅੱਜ ਵੀ ਤੁਹਾਨੂੰ ਮੈਂ ਇੱਕ ਗੱਲ ਆਦਾ ਇੱਕ ਫੁਕਰੇ ਨੇ ਨਾ ਮੈਨੂੰ ਫੋਨ ਕੀਤਾ ਕਹਿੰਦਾ ਜੀ ਵਧਾਈਆਂ ਹੋਣ ਤੁਹਾਨੂੰ ਮੈਂ ਕਿਹਾ ਕੀ ਅਮਰਤਪਾਲ ਦੀ ਕਹਿੰਦਾ ਐਨਐਸਏ ਵਧਾਤੀ ਹੁਣ ਇਹਨਾਂ ਨੂੰ ਤੁਸੀਂ ਦੇਖੋ ਕਿ ਲਖਣ ਕਿੰਨਾ ਕਹ ਅਮਰਤਪਾਲ ਦਾ ਮੈਂ ਇਨਸਾਨ ਹੋਣ ਦੇ ਨਾਂ ਤੇ ਕੋਈ ਵਿਰੋਧ ਨਹੀਂ ਕਰਦਾ ਅਮਰਪਾਲ ਦੀਆਂ ਜਿਹੜੀਆਂ ਹਰਕਤਾਂ ਨੇ ਵਿਰੋਧ ਉਹਦਾ ਹੋ ਰਿਹਾ ਕੱਲ ਨੂੰ ਅਮਰਪਾਲ ਜੇ ਸਵਧਾਨ ਦੀ ਸੌ ਚੁੱਕ ਕੇ ਐਮਪੀ ਬਣ ਕੇ ਕੋਈ ਵਧੀਆ ਕੰਮ ਕਰਦਾ ਪੰਜਾਬ ਦੇ ਵਿੱਚ ਕੋਈ ਪੰਥ ਪੰਥਕ ਧਿਰ ਖੜੀ ਹੁੰਦੀ ਹੈ ਉਹਦੀ ਸਲਾਹਾਂ ਵੀ ਕੀਤੀ ਜਾਓ ਉਹਦੀ ਸਿਰਦ ਵੀ ਕੀਤੀ ਜਾਓ ਚੰਗੇ ਨੂੰ ਚੰਗਾ ਕਹਿਆ ਜਾਓ ਪਰ ਜਿਹੜੀ ਐਨਐਸਏ ਪੰਜਾਬ ਗਵਰਨਮੈਂਟ ਨੇ ਵਧਾਈ ਹੈ ਉਦੇ ਪਿੱਛੇ ਕਾਰਨ ਕੀ ਹੈ ਕਿ ਰਿਪੋਰਟ ਮੰਗੀ ਹੋਣੀ ਹੈ ਉਹਨਾਂ ਨੇ ਕਿਹਾ ਹੋਣਾ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਹੈ ਇਸ ਕਰਕੇ ਇਹਨੇ ਸੇ ਬਿਤਾਤੇ ਬਾਕੀਓ ਕੋਰਟ ਦੇ ذریعے ਰਿਹਾ ਹੋ ਸਕਦਾ ਹੈ ਮੈਂ ਵੀ ਜਿੱਤਿਆ ਹੋਇਆ ਪਰ ਜਿਹੜੇ ਇਹ ਫੁਕਰੇ ਲੋਕ ਨੇ ਨਾ ਜਿਨੂੰ ਮੈਂ ਭੇਡਾਂ ਕਹਿਣਾ ਹੁੰਦਾ ਜਣਕੇ ਮੈਨੂੰ ਬਦਾਈਆ ਕਿਉਂ ਦਿੰਦੇ ਆ ਬਈ ਕੁਛ ਨਾ ਕੁਛ ਬੋਲੇ ਤੇਰਾ ਜਿਹਾ ਸੁਆਦ ਲੱਗੇ ਜਦੋਂ ਮੈਂ ਬੋਲਣਾ ਹੁੰਦਾ ਹੈ ਨਾ ਮੈਂ ਕਿਸੇ ਦੀ ਗੱਲ ਨਹੀਂ ਸੁਣਦਾ ਜਿੰਨਾ ਮਰਜ਼ੀ ਮੈਨੂੰ ਕੋਈ ਮਤਾਂ ਦੇਈ ਜਾਵੇ ਜਿੰਨੇ ਮਰਜ਼ੀ ਮੈਂ ਤੁਸੀਂ ਲਿਖ ਕੇ ਮੈਸੇਜ ਕਰੀ ਚਲੋ ਜੋ ਅਸੀਂ ਬੋਲਣਾ ਹੁੰਦਾ ਨਾ ਆਪਣੀ ਮਰਜ਼ੀ ਦੇ ਨਾਲ ਬੋਲਣਾ। ਨਾ ਬਹੁਤ ਵਾਰੀ ਇਹ ਗੱਲ ਕਹੀ ਹੈ। ਬਥੇਰੇ মিডিਆ ਵਾਲੇ ਫੋਨ ਕਰਦੇ ਆ। ਮੈਂ ਇੱਕੋ ਹੀ ਜਵਾਬ ਦੇ ਦਿੰਨਾ ਮੁੜ ਕੇ ਫੋਨ ਨਹੀਂ ਕਰਦੇ। ਮੈਂ ਕਿਹਾ 10000 ਰੁਪਏ ਲਾਉ 10 ਮਿੰਟ ਦਾ ਇੰਟਰਵਿਊ ਕਰ ਲਿਓ। ਫਿਰ ਮੁੜ ਕੇ ਫੋਨ ਨਹੀਂ ਕਰਦੇ। ਇਹ ਜਵਾਬ ਦੇਣ ਵਾਇ ਤੇ ਬਹੁਤ ਵਧੀਆ ਤਰੀਕਾ ਹੈ। ਮੁੜ ਕੇ ਨਹੀਂ ਗੱਲ ਕਰਨਗੇ। ਕਿਉਂਕਿ ਜਿਹੜਾ ਕੁਝ ਅੱਜ ਚੱਲ ਰਿਹਾ ਹੈ ਇਹ ਦੋ ਚਾਰ ਗੱਲਾਂ ਸਵਾਨ ਕਰਨਗੇ। ਤੋੜ ਮਰੋੜ ਕਰਕੇ ਫਿਰ ਉਹਨੂੰ ਪੇਸ਼ ਕਰਨਗੇ ਗਿਆਨੀ ਬੁੱਟਾ ਸਿੰਘ ਆਹ ਕਹਿੰਦਾ ਬੁੱਟਾ ਸਿੰਘ ਨੇ ਆਹ ਕਹਤਾ ਬਸ ਆ ਗੱਲ ਲੈਣਾ ਕੋਲੇ ਮੇਰੇ ਨਾਲ ਗੱਲਬਾਤ ਅੱਜ ਕੀਤੀ ਹੈ ਨਾ ਸ਼ੁਰੂ ਇਥੋਂ ਕੀਤੀ ਸੀ ਵੀ ਜਿਹੜੇ ਅੱਜ ਸੂਰਮੇ ਨੇ ਪੰਜਾਬ ਦੇ ਵਿੱਚ ਜਿਹੜੇ ਕਹਿੰਦੇ ਸਾਨੂੰ ਭਿੰਡਰਾਂ ਵਾਲੇ ਦੀ ਲੋੜ ਹੈ ਸਾਨੂੰ ਬਾਜਾ ਵਾਲੇ ਦੀ ਲੋੜ ਹੈ ਸਾਨੂੰ ਹਮਰਤਪਾਲ ਦੀ ਲੋੜ ਹੈ ਸਾਨੂੰ ਦੀਪ ਸਿੱਧੂ ਸਿੱਧੂ ਦੀ ਲੋੜ ਹੈ ਯਾਨੀ ਕਿ ਆਪ ਨੇ ਕੱਖ ਵੀ ਕਰਨਾ ਉਹ ਜਿਵੇਂ ਪੰਜਾਬੀ ਦੇ ਵਿੱਚ ਕਹਿੰਦੇ ਨੇ ਦੋਹਾਂ ਤੋਂ ਚੋਰ ਮਰਵਾਉਣੇ ਜਾਂ ਤੀਮੀਆਂ ਤੋਂ ਚੋਰ ਮਰਵਾਉਣ ਉਹ ਗੱਲ ਐ ਇਹਨਾਂ ਦੀ ਆਪ ਨੇ ਕੋਈ ਕਰਨਾ ਮੈਂ ਦੂਜਿਆਂ ਨੂੰ ਬਾਜਾ ਮਾਰੀ ਜਾਣੀਆਂ ਨੇ ਮੈਂ ਇਹ ਬੇਨਤੀ ਤਾਂ ਕੀਤੀ ਐ ਕਿ ਉਹ ਸੂਰਮੇ ਨੇ ਜਿਹੜਾ ਜਿਨ੍ਹਾਂ ਦੀ ਜਵਾਨ ਤੇ ਹਰ ਵਕਤ ਗਾਲੀ ਗਲੋਚ ਕੋਈ ਮਤਲਬ ਨਹੀਂ ਇਹਨਾਂ ਨੂੰ ਵੀ ਅਸੀਂ ਸਿੱਖ ਕੌਮ ਦੇ ਵਿੱਚ ਜੰਮੇ ਪਲੇ ਆ ਕੋਈ ਮਤਲਬ ਨਹੀਂ ਵੀ ਸਾਡੇ ਸਿਰ ਤੇ ਦਸਤਾਰ ਹੈ ਕੋਈ ਮਤਲਬ ਨਹੀਂ ਸਾਡੇ ਮੂੰਹ ਤੇ ਦਾੜ੍ਹੀ ਹੈ ਸਾਡੇ ਸੁਰਿਸਾ ਪਾਇਆ ਕੋਈ ਮਤਲਬ ਨਹੀਂ ਇਹਨਾਂ ਨੂੰ ਬਸ ਮੈਂ ਜਿਹੜੀ ਅੱਜ ਗੱਲ ਕੀਤੀ ਆ ਨਾ ਤੇ ਇਹ ਜਿਹੜੇ ਸੂਰਮੇ ਨੇ ਪੰਜਾਬ ਦੇ ਇਹ ਸੂਰਮੇ ਨਾ ਹੁਣ ਇਹ ਚਾਹੁੰਦੇ ਆ ਵੀ ਅਮਰਤਪਾਲ ਤਾਂ ਸ਼ਾਇਦ ਰਹਾ ਨਾ ਹੋਵੇ ਹੁਣ ਇਹਨਾਂ ਕੋਈ ਨਾ ਕੋਈ ਹੋਰ ਜਰਨੈਲ ਲੱਭੇ ਕਿਉਂਕਿ ਜ਼ਿਆਦਾਤਰ ਜਿਹੜੇ ਬੇਲੜ ਨੇ ਜਦੋਂ ਕੋਈ ਨਾ ਕੋਈ ਮਹਿਮਨ ਚੱਲ ਪੈਂਦੀ ਹੈ ਫਿਰ ਪ੍ਰਸ਼ਾਦਾ ਪਾਣੀ ਵਧੀਆ ਮਿਲ ਜਾਂਦਾ ਹੈ ਨਸ਼ਾ ਮਿਲ ਜਾਂਦਾ ਹੈ ਇਹਨਾਂ ਨੂੰ ਗੰਦ ਪਾਉਣ ਵਾਸਤੇ ਟਾਈਮ ਮਿਲ ਜਾਂਦਾ ਹੈ ਤੇ ਇਹਨਾਂ ਸੂਰਮਿਆਂ ਨੇ ਜਿੰਨਾ ਪੰਜਾਬ ਦਾ ਬੇੜਾ ਘਰ ਕੀਤਾ ਹੈ ਮੈਂ ਪਹਿਲਾਂ ਕਹੀ ਸੀ ਕਿ ਜਿਵੇਂ ਸ਼ਿਪ ਕੜੀਆਂ ਜਿਹੜੀਆਂ ਘਰਾਂ ਵਿੱਚ ਰਹਿੰਦੀਆਂ ਨੇ ਕੀੜੇ ਮਕੌੜੇ ਖਾ ਕੇ ਮੱਕੀ ਮਸ਼ਰ ਖਾ ਕੇ ਉਹ ਫੋਟੋਆਂ ਪਿੱਛੇ ਲੁਕ ਜਾਂਦੀਆਂ ਨੇ ਤੇ ਇਹ ਪੰਜਾਬ ਦੇ ਉਹ ਸੂਰਮੇ ਨੇ ਸੰਤ ਅਨੈਲ ਸਿੰਘ ਦੀ ਫੋਟੋ ਮੂਰੇ ਰੱਖ ਲੈਣੀ ਹੈ ਤੇ ਜਾਂ ਦੀਪ ਸਿੰਘ ਦੀ ਰੱਖ ਲੈਣੀ ਹੈ ਅਮਰਪਾਲ ਦੀ ਰੱਖ ਲੈਣੀ ਹੈ ਜਸਮਿੰਦਰ ਮਾਨੂਲ ਲਾ ਲੈਣਾ ਜਾਂ ਗੁਰੂ ਪਾਸ਼ਾ ਦੀ ਫੋਟੋ ਮੂਰੇ ਰੱਖ ਲੈਣੀ ਹੈ ਤੇ ਪਿੱਛੇ ਖੜ ਕੇ ਆਪ ਜਿਖਾਰੀ ਛੱਡਿਆਣੇ ਆ ਲੋਕਾਂ ਦੇ ਪੁੱਤਾਂ ਨੂੰ ਮੂਰੇ ਮਰਨ ਲਈ ਛੱਡਦੇ ਨੇ ਇਹ ਉਹ ਸੂਰਮੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ